ਕੱਲ ਜੋ ਕੁਝ ਖਨੌਰੀ ਦੇ ਵਿੱਚ ਹੋਇਆ ਉਹ ਬਹੁਤ ਹੀ ਨਿੰਦਨਯੋਗ ਹੈ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਨਹੀਂ ਪ੍ਰਸ਼ਾਸਨ ਕਰਦਾ ਹੁੰਦਾ ਜਿਸ ਤਰ੍ਹਾਂ ਦਾ ਰਵਈਆ ਸਖਤ ਪ੍ਰਸ਼ਾਸਨ ਨੇ اختیار ਕੀਤਾ ਹੈ ਮੈਂ ਪਹਿਲਾਂ ਵੀ ਕਿਹਾ ਕਿ ਦੋਨੇ ਤਰ੍ਹਾਂ ਨੂੰ ਸੰਜਮ ਦੇ ਨਾਲ ਹੀ ਕੰਮ ਲੈਣਾ ਚਾਹੀਦਾ ਹੈ ਸਹਿਰਦਤਾ ਦੇ ਨਾਲ ਕੰਮ ਲੈਣਾ ਚਾਹੀਦਾ ਹੈ ਔਰ ਮੀਟਿੰਗਾਂ ਦਾ سلسلہ ਬੰਦ ਨਹੀਂ ਕਰਨਾ ਚਾਹੀਦਾ ਮੀਟਿੰਗਾਂ ਜੜੀਆਂ ਨੇ ਉਹ ਚਲਦੀਆਂ ਰੱਖਣੀਆਂ ਚਾਹੀਦੀਆਂ ਨੇ ਔਰ ਮੀਟਿੰਗਾਂ ਦੇ ਵਿੱਚ ਦਲੀਲਬਾਜ਼ੀ ਦੇ ਨਾਲ ਜਿਹੜੀ ਹੈ ਉਹ ਗੱਲ ਹੋਣੀ ਚਾਹੀਦੀ ਹੈ ਕਿਸਾਨਾਂ ਦੀਆਂ ਵੀ ਜਿਹੜੀਆਂਵਾਜ਼ਵ ਮੰਗਾਂ ਨੇ ਸਰਕਾਰ ਨੂੰ ਉਹਨਾਂ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਕਿਉਂਕਿ ਇਸ ਵੇਲੇ ਕੇਵਲ ਪੰਜਾਬ ਦਾ ਕਿਸਾਨ ਹੀ ਨਹੀਂ ਭਾਰਤ ਦਾ ਕਿਸਾਨ ਹੀ ਨਹੀਂ ਪੂਰੀ ਦੁਨੀਆ ਦਾ ਕਿਸਾਨ ਜਿਹੜਾ ਹੈ ਉਹ ਸਖਤੇ ਦੇ ਵਿੱਚ ਹੈ ਕਿਉਂਕਿ ਖੇਤੀ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਹੀ ਲਾਹੇਵੰਦ ਤੰਦਾ ਜਿਹੜੀ ਹੈ ਉਹ ਨਹੀਂ ਰਹਿ ਗਈ ਹੈ ਤੇ ਕਿਸਾਨਾਂ ਕੋਲੇ ਖੇਤੀ ਤੋਂ ਇਲਾਵਾ ਕੋਈ ਹੋਰ ਬਦਲ ਵੀ ਨਹੀਂ ਹੈ ਤੇ ਇਹ ਗੱਲ ਵੀ ਸਰਕਾਰਾਂ ਨੂੰ ਜਿਹੜਾ ਹੈ ਉਹ ਸਮਝਣੀ ਚਾਹੀਦੀ ਹੈ ਕਿਉਂਕਿ ਕਿਸਾਨ ਜਿਹੜੇ ਨੇ ਉਹ ਅੰਨ ਪੈਦਾ ਕਰਦੇ ਨੇ ਅੰਨ ਜਿਹੜਾ ਹੈ ਉਹ ਪੇਟਪੂਰਤੀ ਜਿਹੜੀ ਆ ਉਹ ਕਰਦਾ ਹੈ ਇਸ ਲਈ ਸਰਕਾਰਾਂ ਨੂੰ ਬੜੇ ਸੰਜਮ ਦੇ ਨਾਲ ਕਿਸਾਨਾਂ ਦੀ ਗੱਲ ਨੂੰ ਸੁਣਨਾ ਚਾਹੀਦਾ ਹੈ ਦਲੀਲਬਾਜ਼ੀ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ ਤੇ ਦੋਨੇ ਧਿਰਾਂ ਨੂੰ ਸਹਿਰਦਤਾ ਤੋਂ ਉਹ ਕੰਮ ਜਿਹੜਾ ਹੈ ਉਹ ਲੈ ਕੇ ਕਿ ਮਸਲੇ ਦਾ ਹੱਲ ਜਿਹੜਾ ਉਹ ਕੱਢਣਾ ਚਾਹੀਦਾ ਹੈ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਬੜੀ ਦੁਖਦਾਈ ਸਾਡੇ ਵਾਸਤੇ ਖਬਰ ਹੈ ਇਸ ਲਈ ਅਜਹੀਆਂ ਕਟਨਾਵਾਂ ਫੇਰਨਾ ਵਾਪਰਨਾ ਮਾਵਾਂ ਦੇ ਪੁੱਤ ਜਿਹੜੇ ਆ ਆਪਣੇ ਘਰੇ ਆਉਣਾ ਆਪਣੇ ਪਰਿਵਾਰ 'ਚ ਰਹਿਣਾ ਆਪਣੀਆਂ ਭੈਣਾਂ ਕੋਲੇ ਆਪਣੀਆਂ ਪਤਨੀਆਂ ਕੋਲ ਆਪਣੇ ਬੱਚਿਆਂ 'ਚ ਰਹਿਣਾ ਇਸ ਲਈ ਜਿਹੜੇ ਸਰਕਾਰੀ ਜਿਹੜੀ ਤਹਿਰਾ ਮੈਂ ਉਹਨਾਂ ਵੀ ਕਹੂੰਗਾ ਕਿ ਬੜੀ ਸਿਹਰਦਤਾ ਸੰਜਮ ਤੋਂ ਕਮ ਲਵੇ ਤੇ ਜਿਹੜੇ ਕਿਸਾਨ ਆਗੂ ਆ ਉਹ ਵੀ ਵੀਰ ਸਾਡੇ ਜਿਹੜੇ ਨੇ ਉਹ ਸੰਜਮ ਤੇ ਸਿਹਰਦਤਾ ਤੋਂ ਕਮ ਲੈਣ ਇਸ ਗੱਲ ਦਾ ਖਿਆਲ ਰੱਖਣ ਕਿ ਹਿੰਸਕ ਟਕਰਾਅ ਜਿਹੜਾ ਹੈ ਹਮੇਸ਼ਾ ਹੀ ਨੁਕਸਾਨਦਾਇਕ ਹੁੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ